ਬਜ਼ੁਰਗ ਮਾਤਾ, ਭੈਣਾਂ, ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਅਸੀਂ ਰਾਓ ਕੇ ਪਿੰਡ ਪੁਲ ਦੇ ਉੱਪਰ ਫੌਜੀਆਂ ਦੇ ਮੋਰਚੇ ਤੇ ਬੈਠੇ ਹਾਂ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਤੇ ਸਾਡੀ ਭੈਣ ਵੱਡੀ ਮਜਨੂ ਬਾਈ ਤੇ ਪ੍ਰਕਾਸ਼ ਕੌਰ। ਪਿੰਡ ਕਿਹੜਾ ਜੀ? ਸਵਾਏ ਕੇ। ਕੱਲਾ ਸਵਾਏ ਕੇ?
ਕੱਲਾ ਸਵਾਈ।
ਸਵਾਈ ਕੇ। ਅੱਜ ਦੋ ਪਿੰਡਾਂ ਦੀਆਂ ਲੇਬਰਾਂ ਬੈਠੀਆਂ ਹੋਈਆਂ, ਜਿਹਦੇ ਵਿੱਚ ਕਾਫੀ ਹੌਸਲਾ ਸੀਗਾ ਨਵਾਂ ਪ੍ਰਕਾਸ਼ ਕੌਰ ਦਾ ਟੁੱਟਿਆ ਹੋਇਆ ਔਰ ਥੋੜੇ ਜਿਹੇ ਬੰਦੇ ਆਏ ਹੋਏ ਆ। ਅ, ਪਹਿਲਾਂ ਮਸਟੋਲ ਹੋਣ ਕਾਰਨ ਅੱਜ ਵੋਟਾਂ ਦਾ ਥੋੜਾ ਜਿਹਾ ਅਫਸਰਾਂ ਨੇ ਉਧਰ ਧਿਆਨ ਕੀਤਾ, ਦਫ਼ਤਰ ਵਿਹਲੇ ਸੀਗੇ, ਤਾਂ ਅਸੀਂ ਇਹਨਾਂ ਦੇ ਨਾਲ ਰੂਬਰੂ ਹੋਣ ਆਏ ਆ। ਤਾਂ ਮੈਂ ਦੱਸਣਾ ਚਾਹੂੰਗਾ ਕਿ ਅੱਜ ਸਾਨੂੰ ਫੌਜੀਆਂ ਦੇ ਮੋਰਚੇ ਤੇ ਬੈਠ ਕੇ ਜਾਣਕਾਰੀ ਕਿਹੋ ਜਿਹੀ ਦੇਣੀ ਚਾਹੀਦੀ ਹੈ। ਛੋਟੇ ਵੀਰ, ਮਾੜਾ ਜਿਹਾ ਘੁੰਮਣਾ ਪਊਗਾ ਤੈਨੂੰ, ਚਿਹਰਾ ਵੀ ਆਉਣਾ ਚਾਹੀਦਾ।
ਐ ਕਰ ਮਾੜਾ।
ਤੁਹਾਡਾ ਜਿਹੜਾ ਮਨਰੇਗਾ ਦਾ ਕਾਨੂੰਨ ਆ, ਦੋ ਹਜ਼ਾਰ ਪੰਜ ਦਾ ਬਣਿਆ ਹੋਇਆ ਹੈ। ਦੋ ਹਜ਼ਾਰ ਪੰਜ ਨੂੰ ਗਿਣ ਲਓ, ਦੋ ਹਜ਼ਾਰ ਪੱਚੀ ਤੱਕ ਵੀਹ ਸਾਲ ਬਣਦੇ ਆ ਤੇ ਚੌਵੀ ਚੱਲਣ ਡਿਆ।
ਸਾਨੂੰ ਤਾਂ ਪਤਾ ਹੀ ਲੱਗਾ ਹੁਣ ਤਿੰਨ ਕੁ ਸਾਲ ਹੋ ਗਏ, ਤਿੰਨ ਕੁ ਚਾਰ ਸਾਲ ਹੋ ਗਏ।
ਪ੍ਰਕਾਸ਼ ਕੌਰ ਨੂੰ ਤਾਂ ਜੇ ਹੁਣ ਹੀ ਪਤਾ ਲੱਗਿਆ ਹੈ ਜਦੋਂ ਇਹਨਾਂ ਦੇ ਪਿੰਡ ਗਏ, ਹੈਨਾ?
ਗੁਜ਼ਾਰਾ ਕਰ ਗਿਆ, ਸਾਰਾ ਕੁਝ ਨਹੀਂ ਬਣਿਆ।
ਐ ਨੂੰ ਧਿਆਨ ਕਰਿਓ ਕਿ ਨਰੇਗਾ ਤੁਹਾਡੀ ਉੱਨੀ ਸਾਲ ਹੋ ਗਏ ਬਣੇ ਨੂੰ। ਪੰਜਾਂ ਸਾਲਾਂ 'ਚ ਸਰਪੰਚ ਬਦਲ ਜਾਂਦਾ ਤੇ ਪੰਜਾਂ ਸਾਲਾਂ 'ਚ ਐਮਐਲਏ ਬਦਲ ਜਾਂਦਾ ਹੈ। ਵੀਹਾਂ ਸਾਲਾਂ 'ਚ ਚਾਰ ਐਮਐਲਏ ਬਦਲਦੇ ਆ ਤੇ ਚਾਰ ਹੀ ਸਰਪੰਚ ਬਦਲ ਜਾਂਦੇ ਆ, ਹੈਨਾ? ਇੱਕ ਸਾਲ ਘੱਟ ਆ। ਦੇਖੋ, ਸਰਕਾਰ ਨੇ ਜਿਹੜਾ ਕਾਰਡ ਬਣਾਇਆ ਹੋਇਆ, ਉਹਦੇ ਉੱਤੇ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ, ਗੁਲਾਈ 'ਚ ਲਿਖਿਆ ਹੋਇਆ ਮੋਟੀ। ਪੂਰੇ ਭਾਰਤ 'ਚ ਪਿੰਡਾਂ ਦਾ ਰੁਜ਼ਗਾਰ ਇੱਕ ਗਰੰਟੀ ਦਾ ਕਾਨੂੰਨ ਬਣਿਆ ਹੈ। ਉਹਦੀ ਬੈਕ ਸਾਈਡ ਤੇ ਦੇਖੋ, ਲਿਖਿਆ ਹੋਇਆ ਹਰ ਸਾਲ ਹਰ ਘਰ ਦੇ ਵਿੱਚ ਸੌ ਦਿਨ ਦਾ ਰੁਜ਼ਗਾਰ ਦੇਣਾ ਹੈ, ਘੱਟੋ ਘੱਟ ਸੌ ਦਿਨ ਦਾ। ਸੌ ਦਿਨ ਦਾ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਹਰ ਸਾਲ ਦਾ ਬਣਦਾ ਹੈ ਤੇ ਉੱਨੀਆਂ ਸਾਲਾਂ ਦਾ ਜੇ ਜੋੜ ਲਾਈਏ ਆਪਾਂ ਤਾਂ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਤੁਹਾਡਾ ਹਰ ਇੱਕ ਘਰ ਦਾ ਸਰਕਾਰੀ ਪੈਸਾ ਬਣਦਾ। ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਨਾਂ ਦੀ ਲਾਈ ਸੀਗੀ ਕਿ ਜਿਹੜੇ ਲੋਕ ਹੱਥ ਜੋੜ ਕੇ ਵੋਟ ਮੰਗਣ ਆਉਂਦੇ ਆ, ਜਿਹੜੇ ਲੋਕ ਹੱਥ ਜੋੜ ਕੇ ਵੋਟ ਮੰਗਣ ਆਉਂਦੇ ਆ। ਸੰਵਿਧਾਨ ਕਹਿੰਦਾ ਜਿਹੜੇ ਵੋਟ ਮੰਗਣ ਆਉਂਦੇ ਉਹ ਨੀਵੇਂ ਆ, ਪਬਲਿਕ ਦੇ ਨੁਮਾਇੰਦੇ ਆ, ਪਬਲਿਕ ਉੱਚੀ ਆ।
ਪਬਲਿਕ ਦੇ ਦਿਲ ਵਿੱਚ ਦਇਆ ਆਈ ਤੇ ਉਹਨਾਂ ਨੇ ਚੋਣ ਕੀਤੀ। ਚੋਣ ਕਰਨ ਤੋਂ ਬਾਅਦ 'ਚ ਉਹਨਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਕਿ ਪਬਲਿਕ ਦਾ ਵਿਕਾਸ ਕਰਨਾ, ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਪਬਲਿਕ ਨੂੰ ਇਨਸਾਫ ਦਿਵਾਉਣਾ ਤੇ ਬੱਚਿਆਂ ਦੇ ਹੱਕ ਵਿੱਚ ਚੰਗੇ ਫਿਊਚਰ ਬਣਨ ਲਈ ਮਤੇ ਪਾਸ ਕਰਕੇ ਸਰਕਾਰ ਨੂੰ ਦੇਣੇ। ਇਹ ਉਹਨਾਂ ਦੀ ਜ਼ਿੰਮੇਵਾਰੀ ਆ
ਹਾਂਜੀ ਹਾਂਜੀ
ਜਿਨ੍ਹਾਂ ਨੂੰ ਚੁਣ ਕੇ ਭੇਜਿਆ।
ਹਾਂਜੀ।
ਜਿਵੇਂ ਭਈਆ ਨਹੀਂ ਰੱਖਦੀ ਦਾ ਸਾਲ ਦੇ ਵਿੱਚ ਠੇਕਾ ਮਾਰ ਲਈਦਾ, ਲੈ ਵੀ ਤੈਨੂੰ ਸਾਲ ਦੀ ਤਨਖਾਹ ਦੇਣੀ ਹੈ। ਤੁਸੀਂ ਪੰਜਾਂ ਸਾਲਾਂ 'ਚ ਉਹਨਾਂ ਨੂੰ ਕੰਮ ਕਰਨ ਲਈ ਚੁਣਿਆ, ਲੇਕਿਨ ਸਾਡੀ ਗਰੀਬੀ ਨੇ, ਸਾਡੀ ਅਨਪੜ੍ਹਤਾ ਨੇ ਔਰ ਸਾਨੂੰ ਖਾਮੋਸ਼ ਰਹਿਣ ਲਈ ਮਜਬੂਰ ਕਰ ਦਿੱਤਾ ਤੇ ਉਹ ਲੋਕ ਸਾਡੇ ਸਿਰ ਤੇ ਚੜ੍ਹੇ ਆ,
ਬਿਲਕੁਲ।
ਉਹ ਲੋਕ ਸਾਡੇ ਸਿਰ ਤੇ ਚੜ੍ਹ ਗਏ, ਹੈ ਨਾ? ਇਹ ਦੇਖ ਲਓ ਕਿ ਰੁਜ਼ਗਾਰ ਤੁਹਾਡਾ ਉੱਨੀ ਸਾਲ ਦਾ ਬਣਿਆ ਹੈ ਨਾ। ਆ ਵੋਟਾਂ ਦਾ ਦੌਰ ਚੱਲਦਾ ਪਿਆ, ਵੋਟਾਂ ਵੋਟਾਂ ਦਾ ਦੌਰ ਚੱਲਦਾ ਪਿਆ, ਧਿਆਨ ਕਰਿਆ ਜੀ। ਹੁਣ ਵੇਖਿਆ ਜੇ ਟੈਂਟ ਲਾਉਣਗੇ ਸਾਡੇ ਬੰਦੇ ਧੁੱਪ 'ਚ, ਕੁਰਸੀਆਂ ਡਾਉਣਗੇ ਸਾਡੇ ਬੰਦੇ, ਸਫਾਈ ਕਰਨਗੇ ਸਾਡੇ ਬੰਦੇ, ਲੜਾਈ ਹੋਏਗੀ ਤੇ ਅੱਗੇ ਹੋਣਗੇ ਸਾਡੇ ਬੰਦੇ, ਨਾਅਰੇ ਲਾਉਣਗੇ ਸਾਡੇ ਬੰਦੇ, ਹੈਨਾ, ਭੰਗੜਾ ਪਾਉਣਗੇ ਸਾਡੇ ਬੰਦੇ, ਜਿਵੇਂ ਬਾਂਦਰ ਮੇਲੇ ਦੇ ਵਿੱਚ ਨੱਚਦਾ ਹੁੰਦਾ, ਹੈਨਾ,
ਹਾਂਜੀ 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 ਹਾਂਜੀ
ਆਪਣੇ ਬੰਦਿਆਂ ਨੂੰ ਨਚਾਉਂਦੇ ਨੇ, ਹੋਰ ਕੀ ਹੈ।
ਇਵੇਂ ਹੀ ਹੈ ਨਾ।
ਹਾਂਜੀ
ਲੱਡੂਆਂ ਨਾਲ ਤੋਲਦੇ ਨੇ ਸਾਡੇ ਬੰਦੇ, ਹਾਰ ਪਾਉਂਦੇ ਆ ਸਾਡੇ ਬੰਦੇ, ਵੋਟਾਂ ਪਾਉਂਦੇ ਆ ਸਾਡੇ
ਹਾਂਜੀ ਹਾਂਜੀ
ਚੁੱਕਦੀਆਂ ਨੇ ਆਪਣੇ ਬੰਦਿਆਂ ਨੂੰ।
ਬੰਦੇ, ਹੈਨਾ। ਸਾਡੀ ਵੋਟ ਦੀ ਤਾਕਤ ਦੇ ਨਾਲ ਜਦੋਂ ਸਰਟੀਫਿਕੇਟ ਮਿਲਦਾ ਤੇ ਘੁੱਟ ਕੇ ਕੁਰਸੀ ਨੂੰ ਫੜ ਲੈਂਦੇ ਆ ਤੇ ਬੈਠਦਿਆਂ ਨਾਲ ਹੀ ਕਰਦੇ ਕੀ ਆ, ਕੱਟ ਦਿਓ ਸ਼ਗਨ ਸਕੀਮ, ਇਹ ਪਿਛਲੀ ਸਰਕਾਰ ਦੇ ਟਾਈਮ ਦੀ ਆ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਪੈਨਸ਼ਨ ਗਲਤ ਲੱਗ ਗਈ ਆ, ਕੱਟ ਦਿਓ ਰਾਸ਼ਨ, ਇਵੇਂ ਕਰਦੇ ਆ ਬਈ।
ਹਾਂਜੀ ਹਾਂਜੀ
ਰੋਕ ਦਿਓ ਮਕਾਨ, ਇਹ ਆਪਣੀ ਸਰਕਾਰ ਦਊਗੀ। ਰੋਕ ਦਿਓ ਮਰਲੇ, ਇਹ ਆਪਣੀ ਸਰਕਾਰ ਦਊਗੀ। ਦੇਣਾ ਕਦੋਂ ਆ? ਚਾਰ ਸਾਲ ਛੀਆਂ ਮਹੀਨਿਆਂ ਬਾਅਦ, ਜਦੋਂ ਦੁਬਾਰਾ ਫੇਰ ਵੋਟ ਲੈਣੀ ਹੈ ਨਾ।
ਹਾਂਜੀ।
ਉਹ ਵੀ ਮਿਲਣੇ ਕਿ ਨਹੀਂ ਮਿਲਣੇ?
ਸਾਡੇ ਹੈ ਨਾ, ਪਰ
ਉਹ ਵੀ ਮਿਲਣੇ।
ਲਾਰੇ ਲਾ ਦਿੰਦੇ ਨੇ।
ਵੋਟ ਦੇ ਲਾਰਾ ਤਾਂ ਲਾ ਦਿੰਦੇ ਆ ਨਾ।
ਹਾਂ, ਮਿਲਣੇ ਕੋਈ ਨਹੀਂ।
ਹੁਣ ਆ ਵੱਡਾ ਬਾਈ ਆ ਬੜਾ ਕੀਤਾ ਬੋਲਿਆ, ਇਹੋ ਜਿਹੇ ਜਦੋਂ ਸੱਤਾ 'ਚ ਬੰਦੇ ਬੈਠੇ ਹੁੰਦੇ ਆ ਸਾਡੇ ਬਜ਼ੁਰਗ, ਇੱਧਰ ਨੂੰ ਕਰਿਆ ਜੀ ਮਾੜਾ ਜਿਹਾ ਕੈਮਰਾ, ਐ ਮੁੱਛਾਂ ਨੂੰ ਵੱਟ ਚੜਾਉਂਦੇ ਆ, ਮੇਰੀ ਅਕਾਲੀ ਪਾਰਟੀ ਆ, ਐਵੇਂ ਹੀ ਆ ਬਈ।
ਉਹ
ਇੱਕ ਇੱਧਰੋਂ ਮੁੱਛਾਂ ਨੂੰ ਵੱਟ ਚੜਾਉਂਦਾ, ਮੇਰੀ ਕਾਂਗਰਸ ਪਾਰਟੀ ਆ, ਹੈ ਨਾ।
ਸਾਰੇ ਇਵੇਂ ਕਰਦੇ ਨਾ ਹੱਥ ਤੇ ਬਸ।
ਪਰ ਕਦੀ ਕਿਸੇ ਨੇ ਕਿਹਾ ਕਿ ਤੁਸੀਂ ਸਾਡੀ ਮਦਦ ਕੀਤੀ ਆ, ਬਹੁਤ ਵੋਟਾਂ ਪਾਈਆਂ, ਜਾਓ ਵੀਡੀਓ ਦਫ਼ਤਰ 'ਚ ਜਾ ਕੇ ਸਾਡਾ ਨਾਮ ਲਵੋ ਤੇ ਰੁਜ਼ਗਾਰ ਆਪਣਾ ਲੈ ਕੇ ਆਓ, ਕੰਮ ਲੈ ਕੇ ਆਓ।
ਉਹ ਕੋਈ ਨਹੀਂ ਲੈਂਦਾ।
ਨਰੇਗਾ
ਇਵੇਂ ਤਾਂ ਕੋਈ ਕਹਿੰਦਾ ਹੀ ਨਹੀਂ।
ਨਹੀਂ ਕਿਹਾ ਨਾ?
ਨਹੀਂ ਕਹਿੰਦੇ।
ਤਾਂ ਫਿਰ ਹੁਣ ਤੁਸੀਂ ਹਿਸਾਬ ਲਾ ਲਓ ਕਿ ਅੱਜ ਤੋਂ ਬਾਅਦ ਬੇਵਕੂਫ ਬਣਨਾ ਚਾਹੁੰਦੇ ਹੋ ਕਿ ਆਪਣੇ ਆਪ ਨੂੰ ਮਜ਼ਬੂਤ ਬਣਾਉਣਾ ਚਾਹੁੰਦੇ ਹੋ?
ਮਜ਼ਬੂਤ।
ਬਹੁਤ ਆਪਣਾ ਬੇਕੂਫੀ
ਹੈਨਾ?
ਬੰਦੇ ਆਪਣੇ ਬਣ ਨਹੀਂ ਸਕਦੇ।
ਨਹੀਂ ਨਹੀਂ, ਇੱਧਰ ਨੂੰ ਕਰੋ।
ਮੰਨ ਕੇ ਜਿਹੜਾ ਕੋਈ ਮਾੜਾ ਮਾਤੜ ਦਿਹਾੜੀ ਕਰਦਾ, ਦੂਜਾ ਬੰਦਾ ਕਿਸੇ ਦੇ ਮਗਰ ਨਹੀਂ
ਦੁਨੀਆ ਸੁਧਰਨ ਲੱਗ ਪਈ।
ਬਣਨਗੇ।
ਜਿਹੜਾ ਇਹੋ ਗਰੀਬ ਆ, ਉਹ ਨਹੀਂ ਕਰਨੀ।
ਹਾਂ, ਹੁਣ ਹੁਣ ਸੁਧਾਰ ਹੁਣ ਹੋ ਗਿਆ।
ਉਹਨੇ ਕਰਨੀ ਹੈ।
ਸੋਚਦਾ ਵੀ ਆਹ ਕੰਮ ਚ ਘਾਟਾ, ਇੱਧਰ ਚੱਲ।
ਹੁਣ ਆ ਗਿਆ ਸਰਾਰੀ ਆਇਆ ਸਾਡੇ ਪਿੰਡ 'ਚ, ਕੋਈ ਬੰਦਾ ਨਹੀਂ ਬੋਲਿਆ। ਮੈਂ ਆਖਿਆ ਵੀ ਸਾਡੀਆਂ ਵੋਟਾਂ ਤੁਸੀਂ ਲੈਂਦੇ ਸੀ, ਤੁਹਾਨੂੰ ਪਾਈਆਂ, ਸਾਡੇ ਪਿੰਡ 'ਚ ਕੀ ਬਣਾਇਆ? ਕੋਈ ਪਿੰਡ 'ਚ ਬੰਦਾ ਨਹੀਂ ਬੋਲਿਆ
ਆਇਆ ਹੀ ਨਹੀਂ ਉਹ।
ਤੇ ਜਾਈਏ ਤੇ ਕੁੜੀਆਂ ਤੇ ਬੋਲਣ ਹੀ ਨੀ ਦਿੰਦੇ ਅੱਗੇ।
ਵੀ ਸਾਡੇ ਪਿੰਡ ਕੀ ਬਣਾਇਆ ਤੂੰ ਪੁੱਛੋ।
ਉਹ ਆਇਆ ਹੀ ਨਹੀਂ।
ਅੱਜ ਫਿਰ ਵੋਟਾਂ ਮੰਗਣ ਆ ਗਿਆ।
ਆ- ਆਇਆ ਹੈ ਆਪਣੇ ਪਿੰਡ ਆਇਆ ਤੇ ਕਦੇ ਜਾਵਣ ਤੇ ਬੀਬੀਆਂ ਕਿ ਜਾਵਣ ਬੀਬੀ
ਅੱਜ ਝਾੜੂ ਨੂੰ ਪਾਓ, ਮੈਂ ਸਾਡੀ ਮਰਜ਼ੀ ਹੈ,
ਕਿਉਂ ਮੈਂ ਤਾਂ ਹੱਕ ਲੈ
ਰੌਲਾ ਪਾਉਂਦੀ
ਜਿੱਧਰ ਦਿਲ ਕੀਤਾ ਪਾ ਦਾਂਗੇ।
ਝੁਲਕਾ ਲਾਣਾ ਸੀ, ਸਾੜਨਾ ਸੀ।
ਆਪਾਂ ਨੂੰ ਪਤਾ ਹੀ
ਨਹੀਂ, ਮੈਂ ਤੁਹਾਨੂੰ ਇੱਕ ਗੁਣ ਦੇ ਜਾਨਾ, ਗੁੱਸੇ ਵਾਲਾ ਕੰਮ ਨਹੀਂ ਕਰੀਦਾ।
ਹਾਂਜੀ,
ਗੁੱਸਾ ਆ ਜਾਂਦਾ।
ਨਹੀਂ ਗੁੱਸਾ ਹੁੰਦਾ ਹੀ ਜਦ ਕੁਛ ਨਹੀਂ ਨਾ ਬਣਿਆ।
ਐ ਨੂੰ ਐ ਨੂੰ ਇੱਕ ਇੱਕ ਧਿਆਨ ਕਰਿਓ, ਇੱਧਰ ਵੇਖ, ਗੁੱਸਾ ਤੁਹਾਡਾ ਜਾਇਜ਼ ਆ,
ਐਸੇ ਪੱਕੇ ਬੈਠਾ।
ਹਾਂ,
ਪਰ ਉਹਨਾਂ ਦੇ ਨਾਲ ਫੋਰਸ ਕਿੰਨੀ ਹੁੰਦੀ ਉਹਨਾਂ ਨੂੰ ਪਤਾ ਹੁੰਦਾ ਹੈ ਵੀ ਇਹਨਾਂ ਲੋਕਾਂ ਨੇ ਬੋਲਣਾ ਤੇ ਉਹਨਾਂ ਨੂੰ ਡਰਾਉਣਾ ਧਮਕਾਉਣਾ ਕਿਵੇਂ ਆ। ਜੇ ਤਾਂ ਮੇਰਾ ਬਾਈ ਬੋਲੇ ਤਾਂ ਉੱਥੇ ਪੁਲਿਸ ਵਾਲੇ ਕਹਿੰਦੇ ਇਹਨੇ ਦਾਰੂ ਪੀਤੀ ਹੈ, ਚਲੋ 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 ਗੱਡੀ 'ਚ ਬਿਠਾਓ, ਗੱਡੀ 'ਚ ਬਿਠਾਓ, ਹੈਨਾ ਹੈਨਾ।
ਬਾਕੀ ਜੀ ਭਾਵੇਂ ਯਾਰਾਂ ਹੀ ਬੋਲੇ ਤੇ ਗੱਲ ਹੀ ਸੀ।
ਤੇ ਜੇ ਕੋਈ ਬੀਬੀ ਬੋਲਦੀ ਆ ਤੇ ਉਹ ਬੁੜੀਆਂ ਉਹਨਾਂ ਦੀਆਂ ਲੇਡੀਜ਼ ਪੁਲਿਸ ਲਾਗੇ ਹੋ ਜਾਂਦੀ ਹੈ, ਐਵੇਂ ਨਹੀਂ ਬੋਲਣ ਦਿੰਦੀ।
ਹਾਂਜੀ,
ਜੇ ਤੁਸੀਂ ਇਹਨਾਂ ਤੋਂ ਇਨਸਾਫ ਲਈ ਕੋਈ ਗੱਲ ਕਰਨੀ ਆ ਤਾਂ ਫਿਰ ਸਿੱਖ ਲਓ। ਤੁਹਾਡੇ ਪਿੰਡ 'ਚ ਡੰਗਰ ਹੈਗੇ ਕਿ ਨਹੀਂ ਹੈਗੇ?
ਵਾਧੂ ਕੁਛ।
ਵਾਧੂ ਡੰਗਰ
ਵਾਧੂ ਦਾ।
ਹੁੰਦੇ ਆ
ਹਾਂ
ਤੇ ਇੱਕ ਘਰ ਦੇ ਪੰਜ ਪੰਜ।
ਤੁਰੇ ਫਿਰਦੇ ਨਾ, ਸੁੱਕਾ ਜਿਹਾ ਗਿੱਲਾ ਜਿਹਾ ਸੁੱਕ ਭਰੂਆ ਜਿਹਾ ਗੋਹਾ, ਉਹਨਾਂ ਦੀਆਂ ਪਿੰਨੀਆਂ ਵੱਟ ਲਿਆ ਕਰੋ, ਗੱਟੂ 'ਚ ਗੱਟੂ 'ਚ ਪਾ ਲਿਆ ਕਰੋ, ਹੈਨਾ।
ਹਾਂ, ਨਹੀਂ ਇਹ ਗੱਲ ਮੰਨਣ ਵਾਲੀ
ਬਸ ਇੱਕ ਸਿਆਣੇ ਜਿਹੇ ਬੱਚੇ ਨੂੰ ਕਹਿ ਦੇਣਾ ਵੀ ਪਹਿਲੋਂ ਮੇਰੇ ਮਾਰਨਾ ਹੈ, ਕਿਸੇ ਨੂੰ ਸ਼ੱਕ ਨਾ ਹੋਵੇ।
ਆ ਵੀ ਪਹਿਲਾਂ ਆਪਦੇ ਮਾਰੇ ਨੇ।
ਆਪਾਂ ਤਾਂ ਇੱਥੋਂ ਹੀ ਨਿਕਲਣਾ ਤੇ ਉੱਥੋਂ ਨਹਾ ਲੈਣਾ, ਉਹ ਦੂਜੇ ਪਿੰਡ ਤੱਕ ਜਾਣ ਦੀ ਲੈ ਵੀ ਮੂੰਹ ਗੋਹੇ ਨਾਲ ਲਬੇੜ ਕੇ।
ਹਾਂ,
ਇਹੋ ਜਿਹੇ ਹਾਲਾਤ ਕਰਨੇ ਪੈਣ। ਜੇ ਤਾਂ ਕਰ ਸਕਦੇ ਹੋ ਤਾਂ ਠੀਕ ਆ, ਇਹ
ਇੱਥੇ ਹੋਇਆ ਨਾ ਕਿਤੋਂ।
ਬਿਲਕੁਲ ਜੀ,
ਗੁਣ ਆ ਤੁਹਾਨੂੰ। ਭਾਈ ਸਾਹਿਬ, ਜਿੱਦਣ ਇਹਨਾਂ ਲੋਕਾਂ ਨੇ ਵੋਟਾਂ ਦਾ ਫੇਰਾ ਮਾਰਨਾ ਬੰਦ ਕਰਤਾ, ਉਦਣ ਤੁਸੀਂ ਕਾਮਯਾਬ ਹੋ,
ਹੂੰ ਹੂੰ
ਬਿਲਕੁਲ ਜੀ, ਬਿਲਕੁਲ।
ਨਹੀਂ ਤਾਂ ਕਾਮਯਾਬ ਨਹੀਂ ਹੋਣਾ।
ਹਮ,
ਹੁਣ ਸਾਡੇ ਨਰੇਗਾ ਦੇ ਬੰਦੇ ਲਈ ਫਿਰਦੇ ਨੇ, ਜਿਹੜੇ ਬੰਦੇ ਵਰਕ ਕਰਦੇ ਸੀ ਆਪਣੇ ਨਾਲ, ਚਾਰ ਚਾਰ ਪੰਜ ਪੰਜ ਸੌ ਰੁਪਈਆ ਦਿਹਾੜੀ ਦਿੰਦੇ ਨੇ।
ਹੂੰ
ਤੋ ਬੀਬੀਆਂ ਜਦੋਂ ਵੋਟ ਮੰਗਣ ਜਾਂਦੀਆਂ ਨਾ, ਤਾਂ ਜਿਹੜਾ ਤਾਂ ਬੋਲਦਾ ਤੁਹਾਡੇ ਵਰਗਾ, ਉਹ ਕਹਿੰਦੇ ਅਸੀਂ ਤਾਂ ਦਿਹਾੜੀ ਲੈਣੀ ਹੈ, ਤੁਸੀਂ ਵੋਟ ਪਾਓ ਜਾਂ ਨਾ ਪਾਓ, ਸਾਡਾ ਕੰਮ ਆ ਹੈਨਾ।
ਹਾਂ ਬਾਬਾ, ਸਹੀ ਗੱਲ।
ਵੇਖੋ ਜੀ, ਆਪਣੇ ਇਨਸਾਫ ਲਈ ਜੇ ਤੁਸੀਂ ਬੰਦਾ ਚੁਣਨਾ ਹੈ ਤਾਂ ਉਹ ਇੱਕ ਚੀਜ਼ ਸਿੱਖ ਕੇ ਚੁਣਨਾ ਹੈ। ਇੱਧਰ ਵੇਖ, ਉਸ ਬੰਦੇ ਨੂੰ ਪਤਾ ਹੋਵੇ ਵੀ ਕੰਮ ਹੋਣਾ ਕਿਵੇਂ।
ਹਾਂਜੀ
ਹੁਣ ਅਸੀਂ ਕਰਦੇ ਕੀ ਆ, ਇਹਨੂੰ ਧਿਆਨ ਕਰਿਓ। ਮੋਦੀ, ਆਪਾਂ ਸਾਰਿਆਂ ਨੂੰ ਪਤਾ ਕਿਸਾਨਾਂ ਨੇ ਧਰਨਾ ਲਾਇਆ, ਮੋਦੀ ਨੇ ਗੁੰਡਾ ਰਾਜ ਬਣਾਇਆ ਹੈ, ਹੈਨਾ।
ਹਾਂਜੀ ਹਾਂਜੀ
ਰਾਹੁਲ ਗਾਂਧੀ ਨੇ ਵੀ ਪਹਿਲੋਂ ਘੱਟ ਨਹੀਂ ਕੀਤੀ ਸੀ, ਹੈਨਾ।
ਹਾਂਜੀ,
ਹੁਣ ਬੰਦੇ ਤਾਂ ਚੁਣੇ ਉਹਨਾਂ ਨੇ ਭੇਜੇ, ਅਸੀਂ ਉਹਨਾਂ ਚੁਣਿਆਂ ਦੇ ਮਗਰ ਪਹੁੰਚ ਗਏ।
ਬਿਲਕੁਲ
ਲੈ ਵੀ ਉਹਨਾਂ ਨੇ ਚੁਣਿਆ ਜੀ ਕਿਹਨੂੰ ਜੀ? ਸ਼ੇਰ ਸਿੰਘ ਘੁਬਾਏ ਨੂੰ। ਲੋ ਜੀ ਨੋਨੀ ਮਾਲ ਨੂੰ ਚੁਣ ਲਿਆ ਜੀ, ਹੈਨਾ। ਲੋ ਜੀ ਆ ਝਾੜੂ ਵਾਲਾ ਕਿਹੜਾ ਆਇਆ? ਕਾਕਾ, ਹੈਨਾ। ਹੁਣ ਚੋਰਾਂ ਨੇ ਜਦੋਂ ਲੁੱਟ ਲੁੱਟ ਕੇ ਤੁਹਾਡਾ ਪਹਿਲੇ ਤੁਹਾਡੀ ਵੋਟ ਦਾ ਕੋਈ ਅਹਿਸਾਨ ਨਹੀਂ ਦਿੱਤਾ, ਤਾਂ ਚੋਰਾਂ ਨੇ ਫਿਰ ਤੁਹਾਨੂੰ ਉਹ ਚੁਣ ਕੇ ਬੰਦੇ ਦਿੱਤੇ, ਅਸੀਂ ਉਹਨਾਂ ਦੇ ਮਗਰ ਲੱਗ ਗਏ, ਹੈਨਾ।
ਹਾਂ,
ਬਹੁਤ ਲੋਕ ਕਲਾਕਾਰਾਂ ਦੇ ਮਗਰ ਲੱਗ ਜਾਂਦੇ ਆ, ਇੱਕ ਉਹ ਸੰਨੀ ਦਿਓਲ ਫਿਲਮਾਂ ਬਣਾਉਣ ਵਾਲਾ, ਉਹਨਾਂ ਦੇ ਮਗਰ ਲੱਗ ਜਾਂਦੇ।
ਹੁੰਦਾ ਹੀ ਵੀ ਪਈ ਹੈ।
ਭਲਿਓ ਮਾਨਸੋ, ਚੋਣ ਤੋਂ ਪਹਿਲਾਂ ਤੁਸੀਂ ਸੋਚੋ ਵੀ ਜਿਹੜੇ ਲੋਕਾਂ ਨੇ ਪਹਿਲੋਂ ਇਹੋ ਜਿਹਾ ਕੰਮ ਕੀਤਾ ਹੀ ਨਹੀਂ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੈ ਗਰੀਬੀ ਕਿਹੋ ਜਿਹੀ ਆ, ਗਰੀਬੀ ਕਿਹੋ ਜਿਹੀ ਆ, ਗਰੀਬਾਂ ਦੇ ਹੱਕ ਲੈਣੇ ਕਿਵੇਂ ਆ, ਉਹ ਤੁਹਾਡਾ ਕੀ ਸਵਾਰੂਗਾ? ਕਿਉਂ ਬਈ?
ਕੁਛ ਵੀ ਨਹੀਂ ਉਹਨਾਂ ਕਰਨਾ।
ਕੁਛ ਨਹੀਂ ਕਰਨਾ। ਲੈ ਕੇ ਹਲਕੇ ਪਾ ਦੇ ਸਨ, ਪਸ਼ੂ ਨਾ ਵੇਖਣੇ।
ਉਹਨਾਂ ਉਹਦਾ ਤਾਂ ਕਰਨਾ ਸ ਬਾਪੂ ਜੀ, ਭੈਣ ਜੀ, ਵੀਰ ਜੀ, ਹੱਥ ਬੰਨਣੇ ਨੇ, ਵੋਟ ਪਾਓ, ਵੋਟ ਪਾਓ। ਪਿੱਛੇ ਕੋਈ ਨਹੀਂ ਵੇਂਦਾ।
ਪਿੱਛੇ ਤਾਂ ਲੈਂਦੇ ਵੋਟ ਨਿਕਲ ਗਏ।
ਨਿਕਲ ਕੇ ਉਹ ਤੋਂ ਬਾਅਦ ਸਾਰੇ ਨੂੰ ਪੁੱਛਦੇ ਵੀ ਕੀ ਹਾਲ ਹੈ ਤੁਹਾਡਾ।
ਚਾਰ ਸਾਲ ਬਜੀ ਦੇ ਮੁੜ ਕੇ ਇਲੈਕਸ਼ਨ ਹੋ ਗਏ, ਮੋਟਰ ਪੈਸੇ ਦੇ।
ਚਲੋ ਹੈ, ਇਹਨੂੰ ਧਿਆਨ ਕਰਿਓ। ਹੁਣ ਤੁਸੀਂ ਛੱਡ ਦਿਓ ਵੋਟਾਂ ਵਾਲਾ ਖਹਿੜਾ। ਹੁਣ ਤੁਸੀਂ ਇਹ ਦੱਸੋ ਕਿ ਘਰ ਦੇ ਵਿੱਚ ਸਫਾਈ ਕੌਣ ਕੌਣ ਕਰਕੇ ਆਇਆ ਅੱਜ?
ਸਾਰੇ।
ਕਾਹਦੇ ਨਾਲ ਕਰਕੇ ਆਏ?
ਮੰਜਿਆਂ ਨਾਲ।
ਝਾੜੂ ਨਾਲ, ਇੱਕ ਡੱਕੇ ਨਾਲ ਕਿ ਝਾੜੂ ਦੇ ਮੁੱਠੇ ਨਾਲ?
ਮੁੱਠੇ ਨਾਲ।
ਇੱਕ ਨਾਲ ਹੀ ਲੱਗਾ ਕਰ।
ਹੁਣ ਆ ਗਈ ਨਾ ਗੱਲ।
ਹੈ ਨਾ?
ਧੱਕਾ ਨਾਲ ਹੀ ਹੁੰਦਾ।
ਇੱਕ ਡੱਕੇ ਦੋ ਨਾਲ ਨਹੀਂ ਹੁੰਦਾ।
ਨਾ ਜੀ ਨਾ।
ਹੈ ਨਾ?
ਮੁੱਠੇ ਨਾਲ।
ਫਿਰ ਜੇ ਤੁਸੀਂ ਆ ਛਿਹੱਤਰ ਸਾਲ ਤੋਂ ਜਿਹੜੀਆਂ ਵੋਟਾਂ ਪਾਉਂਦੇ ਆਏ, ਇਹਨਾਂ ਨੇ ਗੰਦ ਪਾਇਆ ਹੈ, ਇਹਨਾਂ ਨੂੰ ਜੇ ਸਾਫ਼ ਕਰਨਾ ਤੇ ਫਿਰ ਤੁਹਾਨੂੰ ਇਕੱਠੇ ਹੋਣਾ ਪੈਣਾ।
ਇਕੱਠਾ ਹੋਣਾ
ਸੱਚ ਹੈ ਬਈ?
ਬਿਲਕੁਲ ਜੀ।
ਹੈ ਨਾ? ਅੱਛਾ, ਹੁਣ ਦੂਸਰਾ ਇਹ ਆ ਕਿ ਘਰੇ ਨਲਕਾ ਲੱਗਾ ਕਿ ਟੂਟੀ ਕਿ ਮੋਟਰ?
ਮੋਟਰ ਮੋਟਰ ਲੱਗੀ।
ਉਹਨੂੰ ਆਵਾਜ਼ ਦਿਓ, ਪਾਣੀ ਦੇਣ ਜਾਣਾ ਪਊ, ਪਾਣੀ ਦੇ ਜੂਗਾ ਕਿ ਕੋਲੇ ਜਾਣਾ ਪਊਗਾ?
ਕੋਲ ਤਾਂ ਜਾਣਾ ਹੀ ਪੈਣਾ।
ਉਹ ਤਾਂ ਜਾਣੇ ਬੜਾ ਛੱਡੋ, ਪਾਣੀ ਚੱਲੇਗੀ ਨਾ।
ਜਾਣਾ ਪਊਗਾ ਨਾ। ਅੱਛਾ, ਡਾਕਟਰ ਕੋਲੇ ਜਾਈਏ ਤੇ ਦੁੱਖ ਦੱਸਣਾ ਪਊ ਕਿ ਖੜੇ ਨੂੰ ਟੀਕਾ ਲਾ ਦਊਗਾ?
ਨਾ ਜਨਾਬ, ਪਹਿਲਾਂ ਮੈਂ
ਸਾਨੂੰ ਆ ਜਾ ਫੇਰ ਹੀ ਉਹਨੂੰ ਦਵਾਈ ਦੇਣੀ, ਐਵੇਂ ਤੇ ਕੀ ਦੇ।
ਹੈਨਾ? ਕਰਿਆਨੇ ਵਾਲੇ ਕੋਲੇ ਜਾ ਕੇ ਚੁੱਪ ਕਰਕੇ ਖੜ ਜਾਈਏ, ਸੌਦਾ ਤੋਲ ਦੂ?
ਨਾ ਜਨਾਬ।
ਨਹੀਂ। ਤੁਸੀਂ ਆਪ ਹੀ ਕਹਿੰਦੇ ਜੀ। ਹੁਣ ਐ ਨੂੰ ਧਿਆਨ ਕਰਿਓ ਜੀ, ਤੁਸੀਂ ਆਪ ਹੀ ਕਹਿੰਦੇ ਜੇ ਡਾਕਟਰ ਕੋਲੇ ਜਾਈਏ ਤੇ ਬੋਲੀਏ ਨਾ, ਦੁੱਖ ਨਾ ਦੱਸੀਏ, ਦਵਾਈ ਨਹੀਂ ਦਿੰਦਾ।
ਨਹੀਂ ਨਹੀਂ।
ਕਰਿਆਨੇ ਵਾਲੇ ਕੋਲੇ ਜਾ ਕੇ ਖੜ ਜਾਈਏ ਤੇ ਸੌਦਾ ਨਹੀਂ ਤੋਲਦਾ, ਹੈਨਾ?
ਮੈਂ ਪੁੱਛਾਂ ਤਾਂ ਕਹਿਣਾ।
ਮੋਟਰ ਕੋਲੇ ਜਾਈਏ, ਪਾਣੀ ਨਹੀਂ ਦਿੰਦਾ। ਤੇ ਤੁਹਾਡੇ ਸੰਵਿਧਾਨਕ ਹੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮਰਾਓ ਸਾਹਿਬ ਨੇ ਉੱਨੀ ਸੌ ਬਵੰਜਾ ਚ ਲਿਖੇ ਸੀਗੇ। ਆ ਉੱਨੀ ਸੌ ਬਵੰਜਾ ਦਾ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉੱਨੀ ਸੌ ਬਵੰਜਾ ਚੋਂ ਸੋਧ ਕਰਕੇ ਕਾਨੂੰਨ ਦੀ ਤਾਂ ਉ- ਦੋ ਹਜ਼ਾਰ ਪੰਜ ਦੇ ਵਿੱਚ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਬਣਾਤਾ ਕਾਨੂੰਨ। ਉਹ ਕਾਨੂੰਨ ਤੁਹਾਡਾ ਅਜੇ ਤੱਕ ਇਹਨਾਂ ਗੰਦੀਆਂ ਸਰਕਾਰਾਂ ਨੇ ਲਾਗੂ ਨਹੀਂ ਕੀਤਾ।
ਨਾ ਜੀ ਨਾ।
ਕੋਈ ਨਹੀਂ ਹੋਇਆ।
ਕਿਉਂਕਿ ਨਰੇਗਾ ਦਾ ਅੱਜ ਹਰ ਇੱਕ ਬੰਦਾ ਦੁਸ਼ਮਣ ਆ। ਤਗੜਾ ਜ਼ਿਮੀਂਦਾਰ ਕਹਿੰਦਾ ਕਿ ਇਹ ਵਿਹਲੇ ਬੈਠ ਕੇ ਦਿਹਾੜੀ ਲੈਂਦੇ, ਹੁਣ ਸਾਡਾ ਕੰਮ ਕੌਣ ਕਰੂਗਾ?
ਸਹੀ ਗੱਲ।
ਅੱਗੇ ਸਾਡੀਆਂ ਕੁੜੀਆਂ ਮਜਬੂਰ ਹੁੰਦੀਆਂ ਸੀ, ਕੋਈ ਤਗੜੀ ਸਰਦਾਰ ਨਹੀਂ ਹੁੰਦੀ ਸੀ, ਜ਼ਿਮੀਂਦਾਰ ਨਹੀਂ ਹੁੰਦੀ ਸੀ, ਉਹਦੇ ਕੋਲੋਂ ਪੰਜ ਸੱਤ ਸੌ ਰੁਪਈਆ ਧਾਰਾ ਲੈ ਆਉਂਦੀਆਂ ਸੀਗੀਆਂ ਤੇ ਪੰਜ ਸੱਤ ਸੌ ਚ ਮਹੀਨਾ ਮਹੀਨਾ ਕੰਮ ਕਰਾਉਂਦੀਆਂ ਸੀ। ਕਹਿੰਦੇ ਹੁਣ ਜਿੱਦਣ ਦੀ ਨਰੇਗਾ ਆਈ, ਸਾਡਾ ਤਾਂ ਗੋਹਾ ਕੂੜਾ ਭਾਂਡੇ ਪੋਚੇ ਮਾਂਜਣੇ ਬੰਦ ਕਰਤੇ।
ਨਹੀਂ ਜਾਂਦੇ।
ਸੱਚ ਆ?
ਬਿਲਕੁਲ ਜੀ।
ਐਵੇਂ ਹੀ ਭੱਠੇ ਵਾਲਾ, ਐਵੇਂ ਹੀ ਸ਼ੈਲਰਾਂ ਵਾਲਾ, ਐਵੇਂ ਫੈਕਟਰੀਆਂ ਵਾਲਾ, ਐਵੇਂ ਹੀ ਦਾਣਾ ਮੰਡੀਆਂ ਵਾਲਾ। ਫਿਰ ਨਰੇਗਾ ਦੇ ਸਾਰੇ ਦੁਸ਼ਮਣ ਆ ਨਾ।
ਸਾਰੇ ਦੁਸ਼ਮਣ ਹੈ ਤਾਂ ਹੀ ਸਰਪੰਚ ਵੀ ਮਰੀ ਹੈਗੇ ਨੇ, ਦੁਸ਼ਮਣ ਤੋਂ ਹੋਰ।
ਹੈਨਾ?
ਹੁਣ ਸਰਪੰਚ ਅੱਗੇ ਉਹਨਾਂ ਦੇ ਚਾਰ ਬੰਦੇ ਕੰਮ ਲੈਂਦੇ ਸੀ। ਐ ਨੂੰ ਕਰਿਓ ਜੀ ਕੈਮਰਾ। ਚਾਰ ਬੰਦੇ ਕਿਹੜੇ ਸੀ? ਸਭ ਤੋਂ ਪਹਿਲਾਂ ਸਰਪੰਚ ਦਾ ਪਰਿਵਾਰ, ਫਿਰ ਉਹਦਾ ਰਿਸ਼ਤੇਦਾਰ, ਫਿਰ ਉਹਦਾ ਵਫਾਦਾਰ, ਫਿਰ ਉਹਦੇ ਨਾਲ ਜਿਹੜੇ ਗੁੰਡੇ ਐ ਘੁੰਮਦੇ ਨੇ ਆਕੜ ਕੇ, ਹੈਨਾ?
ਮੇਰੇ ਵਰਗੇ,
ਚਲਦੇ ਨੂੰ।
ਕੰਮ ਹੋ ਗਿਆ ਜੀ ਪਾਸ, ਕੱਢ ਦਿਓ ਜੀ ਮਸਟੋਲ, ਹੋ ਗਿਆ ਆਨਲਾਈਨ, ਪੈਸੇ ਆ ਗਏ, ਵੰਡ ਲਓ। ਕੰਮ ਕੀਤਾ ਨਹੀਂ, ਵੰਡ ਕ। ਤੇ ਫਿਰ ਹੁਣ ਸਰਪੰਚ ਵੀ ਨਰੇਗਾ ਦਾ ਦੁਸ਼ਮਣ ਹੈ ਨਾ, ਹੁਣ ਉਹਦਾ ਖਾਣਾ ਪੀਣਾ ਬੰਦ ਹੋ ਰਿਹਾ, ਧਰਨੇ ਲੱਗ ਪਏ।
ਹੁਣ ਸੜਾ ਪਿਆ ਵਹੀਂ ਕਰਦੇ
ਹੈ ਨਾ?
ਤਾਂ ਕਦੇ ਕੋਈ ਮੋਹਰ ਲਵਾਣੀ ਤਾਂ ਤੁਸੀਂ ਮੈਨੂੰ
ਤਾਂ ਫਿਰ ਹੁਣ ਬਿਨਾਂ ਬੋਲਿਆਂ ਕੁਝ ਨਹੀਂ ਹੋਣਾ, ਤੁਹਾਨੂੰ ਆਣਾ ਪਏਗਾ।
ਬਿਲਕੁਲ ਜੀ।
ਮਹੀਨੇ 'ਚ ਇੱਕ ਦਿਨ ਇਕੱਠੇ ਹੋਣਾ ਪਏਗਾ। ਕੋਈ ਔਖਾ ਬਈ?
ਉਹ ਤਾਂ ਉਹ ਜੋੜ ਜਾਵਾਂ ਕਰਾਂਗੇ, ਆ ਜਾਵਾਂ ਕਰਾਂਗੇ।
ਚਲੋ ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਬੋਲਦਾ, ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਰਿਆਂ ਦਾ ਮਾਣ ਸਤਿਕਾਰ ਆ, ਲੇਕਿਨ ਇੱਕ ਧਾਰਨਾ ਉਹ ਮੈਂ ਤੁਹਾਨੂੰ ਦੇਣੀ ਆ, ਹੈ ਨਾ? ਉਦਾਹਰਨ ਕਿਹੜੀ ਐ, ਇਹਨੂੰ ਧਿਆਨ ਕਰਿਓ। ਬਹੁਤ ਲੋਕ ਸਤਸੰਗ ਤੇ ਜਾਂਦੇ ਆ, ਜਾਂਦੇ ਆ, ਬਹੁਤ ਲੋਕ ਜੱਸੂ ਮਸੂ ਦੇ ਜਾਂਦੇ ਆ, ਬੰਦਗੀ ਸੁ ਜਾਂਦੇ ਆ, ਮਹੀਨੇ ਚ ਚਾਰ ਦਿਨ ਆਉਂਦੇ, ਐਤਵਾਰ ਚਾਰ ਜਾਂਦੇ ਹੋ?
ਜਾਣੇ। ਜਾਣੇ।
ਹਾਂ ਬੈਠ।
ਆ ਕੇ ਵੇਖਿਆ ਕਦੀ ਬੈਂਕ ਦੀ ਕਾਪੀ ਵਿੱਚ ਪੈਸੇ ਆਏ ਆ? ਨਹੀਂ ਨਹੀਂ। ਕਦੀ ਮਕਾਨ ਪੈ ਗਿਆ ਹੋਵੇ ਡਬਲ?
ਕੁਛ ਨਾ ਕੋਈ ਤਾਂ ਹੁੰਦਾ।
ਨਹੀਂ। ਬੇਬੇ ਬਾਪੂ ਦੀ ਦਵਾਈ ਛੁੱਟ ਗਈ ਹੋਵੇ?
ਨਾ ਨਾ।
ਉਵੇਂ ਹੁੰਦਾ ਹੈ। ਤਾਂ ਫਿਰ ਅਸੀਂ ਜੇ ਉੱਥੇ ਜਾ ਸਕਦੇ ਹਾਂ ਤੇ ਉਹਨਾਂ ਤੋਂ ਇੱਕ ਇੱਕ ਐਤਵਾਰ ਦੀ ਛੁੱਟੀ ਲੈ ਕੇ ਆਪਦੇ ਹੱਕਾਂ ਲਈ ਵੀ ਤਿਆਰ
ਹੂੰ ਹੂੰ ਠੀਕ ਹੈ ਗੱਲ, ਠੀਕ ਹੈ।
ਆ ਸਕਨੇ ਇੱਕ ਮੈਂਬਰ ਜਾ ਹੀ ਸਕਦਾ ਹੈ।
ਹੈ ਨਾ? ਜੇ ਇੱਕ ਘਰ 'ਚ ਇੱਕ ਮੈਂਬਰ ਜ਼ਿੰਮੇਵਾਰ ਬਣਨਾ ਹੈ, ਉਹ ਕਾਹਦਾ?
ਹਾਂ।
ਐਨੂੰ ਧਿਆਨ ਕਰਿਓ। ਨਰੇਗਾ ਤੁਹਾਡੀ, ਅਸੀਂ ਜ਼ਿੰਮੇਵਾਰ ਹਾਂ।
ਹੂੰ
ਰਾਸ਼ਨ ਸਾਡਾ, ਅਸੀਂ ਜ਼ਿੰਮੇ- ਜ਼ਿੰਮੇਵਾਰ ਹਾਂ। ਪੈਨਸ਼ਨ ਸਾਡੀ, ਅਸੀਂ ਜ਼ਿੰਮੇਵਾਰ ਜ਼ਿੰਮੇਵਾਰ ਹਾਂ। ਸ਼ਗਨ ਸਕੀਮ ਸਾਡੀ, ਅਸੀਂ ਜ਼ਿੰਮੇਵਾਰ ਹਾਂ। ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਸਾਡੇ, ਅਸੀਂ ਜ਼ਿੰਮੇਵਾਰ ਹਾਂ। ਮੈਡੀਕਲ ਸਹੂਲਤਾਂ ਸਾਡੀਆਂ, ਅਸੀਂ ਜ਼ਿੰਮੇਵਾਰ ਹਾਂ।
ਠੀਕ।
ਜਿਨ੍ਹਾਂ ਦੇ ਨਹੀਂ ਪੈਸਾ ਲੱਗੇ।
ਵੇਖੋ ਲੱਗ ਜਾਣਗੀਆਂ।
ਠੀਕ ਹੈ ਫਿਰ।
ਮੈਂ ਵੀ ਉਮੀਦ ਰੱਖੀ ਬੈਠਾ ਵਾਂ, ਦਸਾਂ ਵੀਹਾਂ ਸਾਲਾਂ ਤੱਕ ਮੇਰੀ ਵੀ ਪੈਨਸ਼ਨ ਲੱਗੇ।
ਦਸਾਂ ਵੀਹਾਂ ਸਾਲ ਵੇਖਿਆ ਕਿਸੇ ਕੀ ਇਹ ਤੇ ਬੈਠੇ ਹੁਣੇ ਆ।
ਸੱਠ ਕੁ ਸੱਠ ਕੁ ਸਾਲ ਤੇ ਮੇਰੇ ਵੀ ਲੱਗ ਜਾਣੀ।
ਐ ਨੂੰ ਕਰ ਫਿਰ ਭੈਣ ਜੀ, ਫਿਰ ਤਾਂ ਆਪਾਂ ਹੌਸਲਾ ਹੀ ਛੱਡ ਦਈਏ ਸ਼ਾਮ ਨੂੰ, ਪਤਾ ਨਹੀਂ
ਹੌਸਲਾ ਨਹੀਂ ਛੱਡਣਾ।
ਨਹੀਂ, ਹੌਸਲਾ
ਹੌਸਲਾ ਛੱਡਦੇ ਹੀ ਨਹੀਂ, ਹੌਸਲਾ ਛੱਡਾ ਅੱਗੇ ਨਹੀਂ ਛੱਡਦੇ, ਹੋਣੇ ਹੀ ਨਹੀਂ ਹੈ।
ਵੇਖੋ ਸਾਡੀ ਪੰਜਾਬ ਸਰਕਾਰ ਕਿੰਨੀ ਨਲਾਇਕ ਆ, ਇਹਨੂੰ ਧਿਆਨ ਕਰਿਓ।
ਆ ਨਹਿਰ ਤੇ ਭਈਏ ਕੰਮ ਕਰਦੇ ਆ, ਲੇਕਿਨ ਸਾਡੇ ਬੱਚੇ ਪਲੱਸ ਟੂ ਪੜ੍ਹੇ ਆ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ। ਐਵੇਂ ਰੇਲ ਗੱਡੀ ਤੇ, ਐਵੇਂ ਸੜਕਾਂ ਤੇ, ਹੈ ਨਾ?
ਨਹੀਂ,
ਪੰਜਾਬ ਸਰਕਾਰ ਦੀ ਖੋਪੜੀ ਕੀ ਕਹਿੰਦੀ ਹੈ? ਜਦੋਂ ਇਹ ਲੋਕ ਆਰਥਿਕ ਪੱਖੋਂ ਕਮਜ਼ੋਰ ਰਹਿਣਗੇ, ਸਿਰਫ ਵੋਟ ਬੈਂਕ ਬਣਿਆ ਰਹੇਗਾ, ਇਹ ਸਾਡੇ ਅੱਗੋਂ ਨਹੀਂ ਬੋਲਣਗੇ। ਤੇ ਜੇ ਇਹ ਬਰਾਬਰ ਦੀ ਰੋਟੀ ਖਾਣ ਲੱਗ ਪਏ ਤੇ ਸਾਡੇ ਅੱਗੋਂ ਬੋਲਣਗੇ।
ਬਿਲਕੁਲ।
ਹੁਣ ਆਹ ਨਸ਼ੇ ਜਿਹੜੇ ਆ, ਨਸ਼ੇ ਜਿਹੜੇ ਜਾਣ ਬੁੱਝ ਕੇ ਲਾਏ ਹੋਏ ਨੇ, ਨਸ਼ੇ ਜਾਣ ਬੁੱਝ ਕੇ ਲਾਏ ਹੋਏ ਆ, ਕੀ ਨਸ਼ੇ ਬੰਦ ਕਰਨੇ ਹੋਵੇ ਸਰਕਾਰ ਕਰ ਨਹੀਂ ਸਕਦੀ?
ਸਾਰਾ ਕੁਛ ਕਰ ਸਕਦੇ,
ਸਭ ਕੁਝ ਕਰ ਸਕਦੇ।
ਹੈਲੋ,
ਕਰ ਸਕਦੀ।
ਕਰ ਸਕਦੇ ਨੇ।
ਤੁਸੀਂ ਇੱਕ ਗੱਲ ਦਾ ਧਿਆਨ ਕਰਿਓ, ਜੇ ਆਪਾਂ ਪਾਣੀ ਟੈਂਕੀ ਵਾਲਾ ਬੰਦ ਕਰਨਾ ਹੋਵੇ, ਖਰਾਬ ਹੋ ਗਿਆ ਜੀ, ਪਾਣੀ ਪੀਣ ਯੋਗ ਨਹੀਂ, ਕੀ ਕਰੀਏ?
ਹਾਂਜੀ, ਕੌਣ ਤੁਸੀਂ? ਕੌਣ?
ਉਹ ਪਿੱਛੋਂ ਬੰਦ ਹੁੰਦਾ ਕਿ ਟੂਟੀ ਵਿੱਚ ਡੱਕੇ ਅੜਾਈ ਜਾਈਏ ਬੰਦ ਹੋ ਸਕਦੇ ਆ?
ਮੈਂ ਭਜਨੋਂ ਬੋਲਦੀ ਪਈ, ਚੱਕ ਮਾਝੇ ਤੋਂ।
ਨਹੀਂ, ਪਿੱਛੇ
ਬੈਠੇ ਨੂੰ ਮੀਟਿੰਗ ਹੈਗੀ।
ਪਿੱਛੇ ਬੰਦ ਹੋਣਾ ਨਾ।
ਭਰਨ ਕੇ ਤੇ ਪਾਣੀ ਆਉਣਾ ਹੈ ਥੋੜਾ।
ਤੇ ਜੇ ਹੁਣ ਸਰਕਾਰ ਜਿਹੜਾ ਪੰਜ ਸੱਤ ਸੌ ਬੰਦਾ ਪੰਜ ਸੱਤ ਸੌ ਰੁਪਈਏ ਵਾਲੇ ਵੇਚਣ ਵਾਲੇ ਤੇ ਪਰਚਾ ਕੱਟਣ ਲਈ, ਤੇ
ਅੱਧੇ ਘੰਟੇ ਨੂੰ ਗੱਲ ਕਰ ਲਓ।
ਹੂੰ
ਹਾਂ, ਤੁਸੀਂ ਕੌਣ ਬੋਲਦੇ?
ਜਿਹੜੇ ਟਰੱਕਾਂ ਦੇ ਟਰੱਕ ਲਿਆਉਂਦੀ ਆ ਉਹਨਾਂ ਨੂੰ ਕਹਿੰਦੀ ਆ ਲਈ ਚੱਲੋ,
ਹਾਂ, ਨਹੀਂ ਸਿੱਧੇ ਗੱਡੀਆਂ ਆਉਂਦੀਆਂ।
ਕਿਰਨਾ ਬੋਲਦੀ ਵੀ? ਤੇ ਆ ਜਾ ਫਿਰ ਨਹਿਰ ਤੇ ਇੱਥੇ।
ਹੈਨਾ? ਇਵੇਂ ਹੀ ਆ ਨਾ।
ਹੁਣ ਆਂਦੇ ਆ ਦਸ ਪੰਦਰਾਂ ਮਿੰਟ।
ਹਾਂ ਹਾਂ
ਇਸ ਵਾਸਤੇ ਮੇਰੀ ਬੇਨਤੀ ਆ, ਇਹਨਾਂ ਸਰਕਾਰਾਂ ਨੇ ਕੁਛ ਨਹੀਂ ਕਰਨਾ, ਤੁਹਾਨੂੰ ਆਪਣੇ ਆਪ ਨੂੰ ਕਰਨਾ ਪੈਣਾ।
ਅੱਛਾ, ਠੀਕ ਹੈ, ਫਿਰ ਆ ਜਾਣੇ ਦਸਾਂ ਵੀਹਾਂ ਮਿੰਟਾਂ ਤੇ।
ਜਿਵੇਂ ਤੁਹਾਨੂੰ ਮੈਂ ਪੁੱਛਿਆ ਵੀ
ਹਾਂ
ਠੀਕ ਠੀਕ ਠੀਕ।
ਨਲਕੇ ਕੋਲੇ ਪਾਣੀ ਲੈਣ ਜਾਣਾ ਪਊ ਕਿ ਨਲਕਾ ਦੇ ਜੂਗਾ, ਤੁਸੀਂ ਆਪ ਹੀ ਕਿਹਾ,
ਉਹ ਫਿਰ ਕੰਮ ਲੱਗੇ ਉਹਨਾਂ ਥੋੜਾ ਜਿਹਾ।
ਹਾਂ ਹਾਂ
ਬਿਨਾਂ ਡਾਕਟਰ ਤੋਂ ਦੁੱਖ ਦੱਸਿਆ ਦੁਆਰੀ ਨਹੀਂ ਦੇਣੀ ਪਊ।
ਅਸੀਂ ਆ ਇੱਥੇ ਬਾਹਰ ਕੋਠੀ ਨਹੀਂ ਹੈਗੀਆਂ ਬਾਹਰਲੇ ਪਾਸੇ।
ਨਹੀਂ ਨਹੀਂ, ਆਪਾਂ ਜਾ ਰਹੇ ਉੱਥੇ ਹੀ ਜਾ ਰਹੇ ਹਾਂ, ਮੀਟਿੰਗ ਖਤਮ ਹੋ ਗਈ ਆ, ਜਾ ਰਹੇ ਹਾਂ, ਹੈ ਨਾ?
ਹਾਂ, ਬਸ ਆਉਂਦੇ ਪਏ ਉੱਥੇ।
ਕਿਉਂ ਬਈ?
ਠੀਕ।
ਹਾਂ ਹਾਂ, ਠੀਕ ਹੈ।
ਇਸ ਲਈ ਬੇਨਤੀ ਆ ਕਿ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈਂਦੀ ਆ ਕਿ ਇਹ ਰਾਉਕਿਆਂ ਦੇ ਲੇਬਰ ਪਈ ਆ ਉਧਰ ਜੋਧਪੁਰ,
ਕਿਰਨਾ ਰੋਟੀ ਬਣਾਈ? ਆਹੋ, ਫੋਨ ਕੀਤਾ ਸੀ ਤਾਂ ਹੀ ਫਿਰ।
ਹੂੰ
ਤੇ ਜੋਧਪੁਰ ਵਾਲੀ ਆ ਕੁੜੀ ਜਿਹੜੀ ਆ ਕੇ ਇੱਧਰ ਕੰਮ ਕਰਨ ਡਈ ਆ, ਇਹ ਖਰਾਬ ਹੀ ਕਰਨ ਡੇ ਨਾ।
ਖਰਾਬ ਖਰਾਬ,
ਤੇ ਖਰਾਬ ਉਦੋਂ ਇਹ ਖਰਾਬ ਕਰਨ ਤੋਂ ਹਟਣਗੇ ਜਦੋਂ ਤੁਸੀਂ ਜ਼ਿੰਮੇਵਾਰ ਬਣ ਕੇ ਆਪਣੇ ਇਕੱਠ ਨੂੰ ਮਜ਼ਬੂਤ ਕਰ ਲਿਆ।
ਬਿਲਕੁਲ ਜੀ, ਬਿਲਕੁਲ।
ਜੇ ਤੁਸੀਂ ਪਹਿਲੇ ਮਹੀਨੇ 'ਚ ਪੰਜ ਹਜ਼ਾਰ ਦੀ ਗਿਣਤੀ 'ਚ ਇਕੱਠੇ ਕੀਤੇ ਆ, ਦੂਜੇ ਮਹੀਨੇ 'ਚ ਦਸ ਹਜ਼ਾਰ ਦੀ ਗਿਣਤੀ 'ਚ ਇਕੱਠ ਕੀਤਾ, ਤੀਜੇ ਮਹੀਨੇ 'ਚ ਪੰਦਰਾਂ ਹਜ਼ਾਰ ਦੀ ਗਿਣਤੀ 'ਚ ਇਕੱਠ ਕੀਤਾ, ਫਿਰ ਚੋਰ ਤੁਹਾਡੇ ਅੱਗੇ ਨਹੀਂ ਟਿਕਣਗੇ,
ਤੇ ਭੌਂਕਣੋਂ ਆਪੇ ਹਟ ਜਾਣਗੇ।
ਭੱਜ ਜਾਣਗੇ, ਹੈ ਨਾ? ਯਾਦ ਆ ਨਾ ਬੌਕਰ ਦਾ ਮੁੱਠਾ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਇੱਥੇ ਪਾਣੀ ਆਇਆ ਸੀ ਨਾ, ਜਦੋਂ ਪਾਣੀ ਵਿਚਾਰਾ ਥੋੜਾ ਹੁੰਦਾ, ਗਲਾਸ 'ਚ ਪਾਇਆ ਹੁੰਦਾ ਪਾਣੀ, ਬੰਦਾ ਮੂੰਹ ਨੂੰ ਲਾਉਂਦਾ ਅੰਦਰ ਪੀ ਜਾਂਦਾ ਹੈ, ਨਾ?
ਹਾਂ ਹਾਂ, ਬਿਲਕੁਲ।
ਪਾਣੀ ਬੇਵਸ ਹੁੰਦਾ, ਥੋੜਾ ਹੁੰਦਾ, ਤੇ ਜਦੋਂ ਪਾਣੀ ਇਕੱਠਾ ਹੋ ਕੇ ਆ ਜਾਂਦਾ ਹੈ ਤੇ ਬੰਦੇ ਭੱਜਣੇ ਸ਼ੁਰੂ ਹੋ ਜਾਂਦੇ ਆ।
ਹਾਂ ਹਾਂ, ਬਿਲਕੁਲ
ਤੁਹਾਨੂੰ ਪਾਣੀ ਵਾਂਗੂ ਇਕੱਠੇ ਹੋਣਾ ਪਿਆ।
ਠੀਕ ਹੈ।
ਤੁਸੀਂ ਬਾਜ਼ਾਰ ਚਲੇ ਜਾਓ, ਬਾਣੀਆਂ ਦੀ ਦੁਕਾਨ ਤੇ ਮਿੱਠੇ ਵਾਲੀ ਤੇ ਪਤਾਸੇ ਪਏ ਹੁੰਦੇ, ਖੰਡ ਪਈ ਹੁੰਦੀ ਹੈ, ਉੱਥੇ ਮੱਖੀ ਮਾਹੋ ਦੀ ਬੈਠੀ ਹੁੰਦੀ ਤੇ ਬਾਣੀਆਂ ਮਾਰਦਾ ਨੂੰ ਘੱਟ ਹੋ ਗਈ ਸਾਲੀ, ਹੈ ਨਾ?
ਹੂੰ
ਉਹ ਕੱਲੀ ਹੁੰਦੀ ਵਿਚਾਰੀ, ਮਰ ਜਾਂਦੀ ਹੈ, ਹਨਾ?
ਹੂੰ ਬਿਲਕੁਲ।
ਤੇ ਜੇ ਡੂਮਣਾ ਆ ਜਾਵੇ ਤਾਂ ਫਿਰ ਬਾਣੀਆਂ ਸ਼ਟਰ ਸੱਟ ਕੇ ਭੱਜ ਜਾਂਦਾ,
ਹਾਂ ਵੀ
ਸਾਰਾ ਕੁਝ ਛੱਡ ਜਾਂਦਾ।
ਆ ਵੀ ਮਾਰ ਡਾਲੂਗੀ, ਹੈਨਾ?
ਲੈ ਜਾਏਗਾ,
ਭਾਈ ਸਾਹਿਬ ਜੀ, ਜਿਵੇਂ ਡੁੰਮਣੇ ਦੀਆਂ ਮੱਖੀਆਂ ਹੁੰਦੀਆਂ, ਤੁਹਾਨੂੰ ਇਹ ਬਣਨਾ ਪੈਣਾ।
ਹੂੰ
ਮੈਂ ਨਹੀਂ ਕਹਿੰਦਾ, ਤੁਹਾਨੂੰ ਜ਼ਮਾਨਾ ਕਹਿ ਰਿਹਾ, ਲਲਕਾਰੇ ਮਾਰਦਾ ਹੈ। ਆਉਣ ਵਾਲਾ ਜ਼ਮਾਨਾ ਤੁਹਾਨੂੰ ਲਲਕਾਰੇ ਮਾਰਦਾ, ਕਹਿੰਦਾ ਕੁਝ ਕਰੋ ਨਹੀਂ ਤਾਂ ਭੁੱਖਿਆਂ ਮਰੋਗੇ।
ਬਿਲਕੁਲ ਜੀ ਬਿਲਕੁਲ।
ਕਿਉਂ ਬਈ,
ਹੂੰ ਹੂੰ
ਹੈ ਨਾ?
ਬਿਲਕੁਲ
ਤੁਸੀਂ ਪਿੱਛੇ ਮਾਰੋ ਨਿਗਾਹ ਉੱਨੀ ਸੌ ਅਠਾਸੀ ਚ, ਉੱਨੀ ਸੌ ਅਠਾਸੀ ਚ ਸਾਡੇ ਕੋਲੇ ਕੰਮ ਬੜਾ ਸੀ। ਝੋਨਾ ਲਾਉਣ ਦੇ ਢਾਈ ਮਹੀਨੇ ਲੱਗਦੇ ਸੀ, ਝੋਨਾ ਗਾਉਣ ਦੇ ਢਾਈ ਮਹੀਨੇ ਲੱਗਦੇ ਸੀ। ਸੱਚ ਹੈ ਬਈ,
ਬਿਲਕੁਲ।
ਹਾਂਜੀ,
ਹੈ ਨਾ? ਬੁੱਢੀ ਮਾਤਾ ਲੋਢਾ ਵੇਲਾ ਲੈ ਕੇ ਜਾਂਦੀ ਸੀ, ਪਰਾਲੀ ਝਾੜਦੀ ਸੀ ਤੇ ਦਾਣਿਆਂ ਦਾ ਗੱਟੂ ਪਿੱਛੇ ਸੱਟ ਕੇ ਆਉਂਦੀ। ਹਾਂਜੀ, ਸੱਚ ਆ?
ਸੱਚ ਸੱਚ ਬਿਲਕੁਲ।
ਇੱਕ ਰੁਪਏ ਦਾ ਸੌਦਾ ਅੱਜ ਇੱਕ ਹਜ਼ਾਰ ਦਾ ਉਹਨਾਂ ਸੌਦਾ ਨਹੀਂ ਆਉਂਦਾ,
ਨਹੀਂ ਮਿਲਦਾ।
ਉਦੋਂ ਹੋ ਜਾ ਸੌ ਦਾ ਰੁਪਈਏ ਦੇ ਮਿਲ ਜਾਂਦੇ।
ਹੈ ਨਾ? ਮਹਿੰਗਾਈ ਨੇ ਲੱਕ ਤੋੜਤਾ, ਮਸ਼ੀਨਰੀ ਨੇ ਤੁਹਾਡਾ ਕੰਮ ਖੋਹ ਲਿਆ।
ਬੋਲਾ ਬੋਲਾ।
ਪੈਦਾਵਾਰ ਹੀ ਇੰਨੀ ਆ ਗਈ ਕਿ ਆ ਬਾਪੂ ਸਾਹਿਬ ਬਾਈ ਮੇਰਾ ਵੱਡਾ ਕੰਮ ਲੱਭਣ ਜਾਵੇ ਤਾਂ ਮਗਰ ਬੰਦੇ ਹੋਰ ਚਲੇ ਜਾਂਦੇ ਆ, ਉਹ ਮੈਨੂੰ ਕੰਮ ਦੇ ਦਿਓ ਪੈਸੇ ਮੈਨੂੰ, ਹੈਨਾ?
ਤੂੰ ਇਸ਼ਾਰਾ ਕਰ ਦੇ, ਮੈਂ ਲੱਗਾ।
ਹੁਣ ਰੋਟੀਆਂ ਪੱਕਣ ਵਾਲੀ ਮਸ਼ੀਨ ਆ ਗਿਆ, ਹੋਰ ਤਾਂ ਗੱਲ
ਹਾਂ ਵੀ ਇਹਨੂੰ ਰਹਿਣ।
ਹਾਂ, ਅੱਜ ਤੁਸੀਂ ਸਾਰੇ ਜੀ ਕੰਮ ਕਰੋ ਤੇ ਤੁਹਾਡਾ ਵੈਸ਼ਨੂੰ ਦਾਲ ਫੁਲਕਾ ਪੂਰਾ ਨਹੀਂ ਹੁੰਦਾ।
ਕਿਤੇ ਰਹਿ ਗਈ? ਨਹੀਂ ਹੁੰਦਾ।
ਬਿਲਕੁਲ ਜੀ, ਸੱਚ
ਸੱਚ ਆ ਕਿ ਝੂਠਾ?
ਸੱਚ ਸੱਚ ਸੱਚ।
ਸੱਚ।
ਅੱਛਾ, ਤੁਸੀਂ ਸਾਰਿਆਂ ਨੇ ਬੱਚੇ ਲਏ ਆ, ਕਿਸੇ ਨੇ ਪੰਜਾਂ ਸਾਲਾਂ ਨੂੰ, ਕਿਸੇ ਨੇ ਪੰਦਰਾਂ ਸਾਲਾਂ ਨੂੰ, ਕਿਸੇ ਨੇ ਦਸਾਂ ਸਾਲਾਂ ਨੂੰ ਘਰ ਬਣਾਉਣਾ ਨਾ।
ਬਿਲਕੁਲ।
ਮਹਿੰਗਾਈ ਵਧੂ ਕਿ ਘਟੂ?
ਵਧੇ ਵਧੇ ਵਧੀ ਜਾਂਦੀ ਦਿਨੋਂ ਦਿਨ,
ਵਧੀ ਜਾਂਦੀ ਜੋ
ਮਸ਼ੀਨਰੀ ਵਧੂ ਕਿ ਘਟੂ?
ਵਧੇਗੀ
ਵਧੀ ਜਾਂਦੀ ਦਿਨੋਂ ਦਿਨ।
ਪੈਦਾਵਾਰੀ ਵਧੂ ਕਿ ਘਟੂ?
ਪੈਦਾਵਾਰੀ ਕਰ ਜਿਵੇਂ ਜਨਤਾ ਪੈਦਾਵਾਰ ਕਿੰਨੀ ਕੁ ਵਧੇਗੀ ਕੰਮ
ਤੇ ਤੇ ਕੰਮ
ਕੰਮ ਥੱਲੇ
ਬੰਦ ਆ, ਫਿਰ ਖਾਓਗੇ ਕੀ? ਭੁੱਖ ਨਾਲ ਲੱਤਾਂ ਪੈਰ ਮਾਰ ਕੇ ਤੜਫ ਤੜਫ ਕੇ ਮਰਨਾ ਕਿ ਕੁਛ ਕਰਕੇ ਮਰਨਾ ਜੀ?
ਤੇ ਟਾਈਮ ਆਣਾ ਉਹ
ਹੈ
ਆਇਆ ਪਿਆ ਆਇਆ ਪਿਆ ਆਇਆ ਪਿਆ ਏ ਭਰਾਵਾ, ਆ ਗਿਆ
ਹੈ ਨਾ?
ਟਾਈਮ ਆ ਗਿਆ ਬਈ।
ਨਹੀਂ, ਅਜੇ ਕੁਝ ਫਰਕ
ਆ ਗਿਆ, ਚੱਲਾ ਖੜਾ ਹੈ।
ਇਸ ਲਈ ਇਸ ਲਈ ਇਕੱਠ ਕਰਨਾ ਜ਼ਰੂਰੀ ਆ।
ਹੈਗਾ ਹੈ, ਬਾਕੀ ਆ ਜਾਣਾ ਹੈ।
ਇਕੱਠ ਕਰਨਾ ਪੈਣਾ।
ਪਹਿਲਾਂ ਤੁਸੀਂ ਇਲੈਕਸ਼ਨਾਂ ਦੀ ਗੱਲ ਕਰਦੇ ਸੀਗੇ, ਐ ਨੂੰ ਧਿਆਨ ਕਰਿਓ।
ਗਰੀਬ ਗੁਰਬੇ ਨੂੰ ਜ਼ਰੂਰੀ ਹੈ ਕਿ ਸੱਚੇ ਘਰ ਦੇ ਖਾਣ ਵਾਲੇ।
ਮੈਂ ਵੀ ਤੁਹਾਨੂੰ ਜ਼ਿਆਦਾ ਜ਼ੋਰ ਨਹੀਂ ਦਿੰਦਾ ਸੀ, ਕਿਉਂ ਕਿ ਪਹਿਲੋਂ ਕੋਈ ਆਸਰਾ ਹੈ ਨਹੀਂ ਸੀਗਾ, ਹੈਨਾ?
ਹੂੰ ਹੂੰ
ਹੁਣ ਤਾਂ ਇੱਥੋਂ ਦੀ ਕਿਰਨਾ ਸਾਡੀ ਸੜੀ ਜੀ ਆ ਕੁੜੀ ਸੁੱਕੀ ਜੀ, ਹੈ ਨਾ, ਉਹ ਹੀ ਜਾ ਕੇ ਦਫ਼ਤਰ 'ਚ ਬੋਲਣ ਲੱਗ ਜਾਂਦੀ
ਹਾਂਜੀ।
ਹੂੰ
ਆ। ਜੇ ਵਾਹਵਾ ਮਾੜਾ ਮੋਟਾ ਤੇ ਮਾਸ ਹੈਗਾ ਸਰੀਰ ਤੇ, ਇਹ ਬੋਲਦੀ ਨਹੀਂ, ਐਵੇਂ ਮਨਜੀਤ ਨੂੰ ਕਹਿ ਛੱਡੇਗੀ ਉਹ ਸਟਾਲ ਕਢਾ ਦਿਓਗੇ ਠੀਕ ਹੈ, ਨਹੀਂ ਤਾਂ ਫਿਰ ਮੈਂ ਕੰਮ ਛੱਡ ਦੂੰਗੀ,
ਹੂੰ
ਹਾਂ, ਨਹੀਂ ਤਾਂ ਨਾ ਸੀ
ਹੂੰ
ਹੈਨਾ?
ਮੇਰੇ ਤਰ੍ਹਾਂ ਫੋਕੇ ਦਾਬੇ।
ਹੁਣ ਤੁਹਾਨੂੰ ਪਿੱਛੇ ਬੈਕ ਇਕੱਠ ਦੀ ਮਿਲ ਗਈ ਆ। ਮੈਂ ਵੀ ਕੁਝ ਨਹੀਂ ਕਰ ਸਕਦਾ ਜੀ, ਪਰ ਮੈਂ ਇਮਾਨਦਾਰੀ ਨਾਲ ਕੰਮ ਕੀਤਾ। ਜਦੋਂ ਮੈਂ ਪੰਗਾ ਲੈ ਲੈਂਦਾ ਨਾ ਕਿਸੇ ਅਫਸਰ ਨਾਲ, ਤੇ ਉਹ ਜਿੰਨੇ ਮੇਰੇ ਇਮਾਨਦਾਰੀ ਨਾਲ ਬੰਦਿਆਂ ਦਾ ਕੰਮ ਕੀਤਾ ਹੁੰਦਾ, ਉਹਨੂੰ ਮੈਂ ਕਹਿੰਦਾ ਵੀ ਆਓ ਭਾਈ ਹੁਣ ਲੋੜ ਆ, ਤੁਹਾਡੇ ਹੀ ਕੰਮ ਹੈ ਤੇ ਤੁਹਾਡੇ ਲਈ ਲੜਾਈ ਹੈ ਤੇ ਆ ਜਾਓ।
ਹੂੰ
ਉਹਦੇ ਵੱਡਾ ਧਰਨਾ ਬਣ ਜਾਂਦਾ।
ਹੂੰ
ਅਕਾਲੀਆਂ ਦੀ ਸਰਕਾਰ 'ਚ ਮੇਰੇ ਤੇ ਬੱਤੀ ਤੇਤੀ ਪਰਚੇ ਸੀਗੇ, ਪੁਲਿਸ ਚੱਕ ਕੇ ਲੈ ਜਾਂਦੀ ਸੀ, ਲੋਕ ਛੁਡਾ ਲੈਂਦੇ ਸੀ।
ਹੂੰ
ਹੂੰ
ਇਹ ਤੁਹਾਡੀ ਬਦੌਲਤ ਆ। ਬੇਨਤੀ ਆ ਮੇਰੀ ਹੱਥ ਜੋੜ ਕੇ ਵੀ ਏਕਤੇ ਲਈ, ਆਪਦੇ ਲਈ, ਆਪਦੇ ਪਰਿਵਾਰ ਲਈ, ਆਪਦੇ ਹੱਕਾਂ ਲਈ ਤੁਸੀਂ ਸਾਰਿਆਂ ਨੇ ਇਕੱਠੇ ਹੋਣਾ।
ਸਹੀ ਗੱਲ, ਸਹੀ ਗੱਲ।
ਮਹੀਨੇ 'ਚ ਇੱਕ ਵਾਰੀ ਜ਼ਿੰਮੇਵਾਰ ਬਣਨਾ,
ਹੂੰ।
ਬਿਲਕੁਲ।
ਠੀਕ ਹੈ ਜੀ? ਹਾਂਜੀ, ਅਸੀਂ ਪ੍ਰਕਾਸ਼ ਨੂੰ ਬੇਨਤੀ ਕਰਾਂਗੇ ਮਾੜਾ ਜਿਹਾ ਇੱਧਰ ਨੂੰ ਕੈਮਰੇ 'ਚ ਆ ਕੇ ਆਪਣੀ ਆਵਾਜ਼ ਆ ਜਾ।
ਤੁਸੀਂ ਬੋਲਣਾ ਹੈਗੇ।
ਨਹੀਂ, ਮੇਟ ਕੌਣ ਆ?
ਮੇਟ ਤੁਸੀਂ ਪ੍ਰਕਾਸ਼ ਕੌਰ।
ਹਾਂ, ਚੱਲ।
ਦੱਸਣਾ ਹੀ ਹੈ, ਇੰਨੇ ਦਿਨਾਂ ਬਾਅਦ ਸਟਾਲ ਨਿਕਲਿਆ ਸਾਡਾ। ਫੋਕੇ ਦਾ ਦਾਬੇ ਮਾਰਦੀ ਸੀ ਮਨਜੀਤ ਨੂੰ, ਹੋਰ ਤੂੰ ਕੀ ਕਹਿਣਾ?
ਚਲੋ ਆਪਾਂ ਮੀਟਿੰਗ ਨੂੰ ਸਮਾਪਤ ਕਰ ਦਿੰਨੇ ਆ ਇੰਨਾ ਕਹਿੰਦਿਆਂ ਹੋਇਆ, ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਜੈ ਭਾਰਤ।
ਕੱਟੋ।